ਇਹ ਸਨੂਪ ਹੈ ਨੌਜਵਾਨ ਜਿਹੜਾ ਕਬੱਡੀ ਪਾਉਣ ਚੱਲਿਆ। ਪੰਜਾਬ ਦੇ ਵਿੱਚ ਆੜ੍ਹਤੀਆਂ ਦਾ ਸਰ੍ਹਾਣਾ ਸਾਰਿਆਂ ਨੇ ਦੇਖਿਆ ਹੋਣਾ, ਉਹ ਇਦਾਂ ਦਾ ਗੋਲ ਜਿਹਾ ਹੀ ਹੁੰਦਾ ਹੈ। ਮੁੰਡਾ ਵੀ ਗੋਲ ਜਿਹਾ ਹੈ, ਗੋਲ ਮਟੋਲ ਜਿਹਾ ਹੈ। ਲਓ ਸਨੂਪ ਦੀ ਪਈ ਹੋਈ ਕਬੱਡੀ ਦੇ ਕੌਣ ਜੱਫਾ ਲਾਉਂਦਾ? ਆਓ ਬਾਹੂ ਅਕਬਰ ਵਾਲਾ ਸ਼ੀਲੂ ਔਰ ਦੂਸਰੇ ਪਾਸੇ, ਵਾਹ, ਵਾਹ, ਵਾਹ। ਪਿੱਛੇ ਮੁੜ ਮੁੜ ਕੇ ਦੇਖਦਾ ਹੈ। ਕਹਿੰਦਾ ਅਗਲੀ
ਪਹਿਲਾਂ ਹੱਥ ਲਾ ਕੇ ਮੁੜਿਆ ਅਕਬਰੀਏ ਸ਼ੀਲੂ ਨੂੰ। ਲੈ ਪੈ ਗਈ ਕਬੱਡੀ, ਚੀਕਾਂ ਵੱਜਦੀਆਂ, ਇੱਥੋਂ ਲੱਗਦਾ ਪਤਾ ਵੀ ਮੇਲਾ ਭਰ ਗਿਆ, ਮੇਲੇ ਦੇ ਵਿੱਚ ਜਾਨ ਪੂਰੀ ਹੈ, ਦਰਸ਼ਕ ਪੂਰੇ ਪਹੁੰਚੇ ਹੈ। ਲੈ ਪਈ ਹੋਈ ਕਬੱਡੀ ਤੇ ਸ਼ੀਲੂ, ਸ਼ੀਲੂ ਕਹਿੰਦਾ ਐਰਕੀ ਤਸੱਲੀ ਕਰਾ ਦੂੰਗਾ, ਐਰਕੀ ਕਹਿੰਦਾ ਤਸੱਲੀ ਕਰਾ ਦੂੰਗਾ, ਐਰਕੀ ਕਹਿੰਦਾ ਤਸੱਲੀ ਕਰਾ ਦੂੰਗਾ। ਮੈਨੂੰ ਲੱਗਦਾ ਵੀ ਜਿਵੇਂ ਪੰਜਾਬ ਪੁਲਿਸ ਵਾਲੇ ਰਿਮਾਂਡ ਦੇ ਉੱਤੇ ਲੈ ਕੇ ਮਨਾਉਂਦੇ ਆ ਨਾ, ਆਏਂ ਮਨਾਊਗਾ, ਟੱਚ ਨਹੀਂ ਛੱਡਦਾ। ਵੇਖਿਓ ਬਣ ਇਹ ਇੱਥੇ। ਇਹ ਜਿਵੇਂ ਤਕੜਾ ਵਕੀਲ ਕਰਕੇ ਬੰਦਾ FBI ਦੇ ਝਾਂਸੇ ਚੋਂ ਨਿਕਲਦਾ ਨਾ, ਐਂ ਨਿਕਲ ਗਿਆ, ਐਂ ਨਿਕਲ ਗਿਆ ਜ਼ੋਰ ਲਾ ਕੇ।
ਹਰ ਮਾਂ ਦੀ ਹੁੰਦੀ ਇੱਛਾ ਕਿ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ, ਕਿ ਤੇਰਾ ਵੀ ਜਹਾਨ ਉੱਤੇ ਨਾਂ ਹੋ ਜਾਵੇ ਦੁੱਲੇ ਪੁਰਗਾਲ ਤੇ ਸੰਦੀਪ ਵਾਂਗਰ। ਸਨੂਪ ਅਗਲੀ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਵਾਹ ਕਮਾਲ, ਕਿਹਦੇ ਨਾਲ ਹੋਊਗੀ ਦੇਖਦੇ ਵੀ ਟੱਕਰ, ਸਮੇਂ ਨੇ ਫੈਸਲਾ ਕਰਨਾ। ਮੈਦਾਨ ਦੇ ਵਿੱਚ ਬੱਲੇ ਬੱਲੇ, ਫਿਰ ਸ਼ੀਲੂ, ਫਿਰ ਸ਼ੀਲੂ, ਸ਼ੀਲੂ, ਆ ਕਮਾਲ ਦਾ ਕਬੱਡੀ ਖਿਡਾਰੀ, ਖਿੱਚ ਵੱਜ ਗਈ, ਖਿੱਚ ਵੱਜ ਗਈ। ਸ਼ੀਲੂ ਤੇ ਸਨੂਪ, ਸ਼ੀਲੂ ਤੇ ਸਨੂਪ, ਹੇ, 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 ਕਬੱਡੀ, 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 ਕਬੱਡੀ। ਇਹ ਐਵੇਂ ਨਹੀਂ ਦੁਨੀਆ ਦਾ ਨੰਬਰ 1 ਬਣਿਆ, ਕੋਈ ਗੱਲ ਹੈ ਤਾਂ ਕਰਕੇ ਬਣਿਆ ਸ਼ੀਲੂ।
ਦੁਨੀਆ ਦੇ ਸੁਪਰਸਟਾਰ ਜਾਫੀਆਂ 'ਚ ਨਾਂ ਹੈ। ਇਹ ਜੁੜ ਗਿਆ ਸਨੂਪ, ਡੌਗ ਚੱਲਿਆ, ਸਨੂਪ ਦੀ ਪਈ ਹੋਈ ਕਬੱਡੀ। ਜਿਵੇਂ ਕਹਿੰਦੇ ਵੀ ਇਹ ਕਾਲੇ ਗੋਰੇ ਮੈਕਸੀਕਨ ਜਿਨ੍ਹਾਂ ਨੇ ਕਬੱਡੀ ਨੂੰ ਬਣਾਇਆ ਹੈ। ਕਦੇ ਡੈਨੀਅਲ ਤੂਫਾਨ ਦੀਆਂ ਗੱਲਾਂ ਹੋਈਆਂ 97 ਦੇ ਵਿੱਚ, ਔਰ ਕਦੇ ਸ਼ਰਟ ਵਾਲੇ ਮੀਕ ਦੀਆਂ ਹੋਈਆਂ, ਔਰ ਕਦੇ ਇਹਦੀਆਂ ਹੋਈਆਂ, ਔਰ ਕਦੇ ਲਸ਼ਕਰਾਂ ਦੀ ਟੀਮ ਦੇ ਵਿੱਚ ਦੋ ਕਾਲੇ ਖੇਡੇ ਹੈ। ਬੜਾ ਨਾਂ ਰਿਹਾ ਕਬੱਡੀ ਜਗਤ ਦੇ ਵਿੱਚ। ਲੈ ਸਨੂਪ ਪਾਉਂਦਾ ਕਬੱਡੀ ਤੇ ਯਾਦ।
ਸਨੂਪ, ਯਾਦ ਤੇ ਸਨੂਪ ਦਾ ਮੁਕਾਬਲਾ ਚੱਲ ਪਿਆ। ਆ ਖੜਕਾ ਦੜਕਾ, ਹਾ, ਪਾਣ, ਹੇ, ਹੇ, ਹੇ। ਇਹਨਾਂ ਦਾ ਭੰਗੜਾ ਵੀ ਵੱਖਰਾ ਹੀ ਆ, ਵੱਖਰਾ ਜਿਹਾ ਭੰਗੜਾ, ਵੱਖਰੇ ਜਿਹੇ ਐਕਸ਼ਨ ਨੇ।
ਜਿਹਨੂੰ ਅੱਜ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਵੱਡੀ ਸੇਵਾ ਹੈ ਮੇਰੇ ਵੀਰ ਦੀ ਗੁਰੂ ਘਰ ਦੇ ਵਿੱਚ।
ਸਨੂਪ, ਹਾਂ ਸਨੂਪ ਆ ਗਿਆ ਅਗਲੀ ਰੇਡ ਪਾਉਣ ਦੇ ਲਈ। ਐਨ ਹੁੱਲੇ ਹੁਲਾਰੇ ਦਰਸ਼ਕਾਂ ਦੇ ਵਿੱਚ ਵੀ ਨੇ, ਚਾਹੁੰਦੇ ਵੀ ਸ਼ੀਲੂ ਨਾਲ ਟੱਕਰ ਹੋਵੇ। ਸ਼ੀਲੂ ਕਹਿੰਦਾ ਮੈਂ ਅੱਜ ਹੀ ਹੁਣੇ ਹੀ ਜ਼ੋਰ ਲਾ ਲਿਆ ਤੇ ਮਾਮਲਾ ਅਜੇ ਬਹੁਤ ਦੂਰ, ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਕਾਜ ਦੀਆਂ ਕਿ ਬੜੀਆਂ ਲੰਮੀਆਂ ਰਾਹਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ।
ਕਿੰਗ ਸਪੋਰਟਸ ਕਲੱਬ ਵੱਲੋਂ ਉਚੇਚੇ ਤੌਰ ਤੇ ਪੁੱਜਿਆ ਗਿਆ ਹੈ ਨੌਜਵਾਨ ਨਵਜੋਤ ਦੇ ਲਈ। ਲੈ ਬਾਈ ਦੀਆਂ ਚੀਕਾਂ, ਪੈਂਦੀ ਹੋਈ ਕਬੱਡੀ, ਵੱਡਾ ਨਾਂ ਹੈ ਕਾਲੇ ਦਾ ਵੀ ਕਬੱਡੀ ਜਗਤ ਦੇ ਵਿੱਚ, ਮੈਕਸੀਕੇ ਵੀ ਖੇਡੇ ਹੈ, ਪਰ ਇਹਨਾਂ ਦੀ ਵੱਖਰੀ ਪਹਿਚਾਣ ਹੈ ਦੁਨੀਆ ਦੇ ਨਕਸ਼ੇ ਦੇ ਉੱਤੇ ਕਬੱਡੀ ਜਗਤ ਦੇ ਵਿੱਚ। ਅਗਲੇ ਡੇਨੀਅਲ।